ਇਹ ਹੈ ਜੀ ਸਾਡਾ ਸ਼ਸਤਰ ਵਿੱਦਿਆ, ਗਤਕਾ ਖੇਡ ਰਹੇ ਸਿੰਘ।
ਟੇਕ ਫਤਿਹਨਾਮਾ।
2024 ਚ ਨੀਂਹ ਰੱਖੀ ਹੈ ਤੇ ਹੁਣ ਸੱਤਵਾਂ ਮਹੀਨਾ ਚੱਲ ਰਿਹਾ। ਇੱਧਰ ਸਰਬੱਤ ਤੁਹਾਨੂੰ ਹੁਣ ਕੋਈ ਕਲਾਕਾਰੀ ਦਿਖਾਊਗੀ। ਸੋ ਮੰਡੀ ਜਾ ਰਹੀ ਸੀ, ਮੌਸਮ ਬਹੁਤ ਸੋਹਣਾ ਬਣਿਆ ਹੋਇਆ ਹੈ। ਇੱਧਰ ਡਿੱਗੀ, ਇੱਧਰ ਬਾਗ ਹੈ। ਦੇਖੋ ਤੁਸੀਂ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੰਮ੍ਰਿਤ ਵੇਲਾ ਹੋ ਚੁੱਕਿਆ ਹੈ, ਟਾਈਮ ਹੈ 3:30 ਵਜੇ, 3:30 ਵੱਜ ਚੁੱਕੇ ਹਨ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸੋ ਉੱਠ ਪਏ ਹੁਣ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰ ਲਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰ ਲਏ। ਹੁਣ ਇਸ਼ਨਾਨ ਪਾਨ ਕਰਕੇ, ਨਿਤਨੇਮ ਕਰਕੇ ਫਿਰ ਚੱਲਦੇ ਹਾਂ ਗੁਰੂ ਘਰ ਹਾਜ਼ਰੀ ਭਰਨ। ਤੇ ਉਸ ਤੋਂ ਬਾਅਦ ਫਿਰ ਜਿਵੇਂ ਵੀ ਹੋਇਆ ਦਿਨੇ ਸਾਰਾ ਵਲੋਗ ਤੁਹਾਨੂੰ ਦਿਖਾਵਾਂਗੇ ਜੀ, ਜੁੜੇ ਰਹੋ ਸਾਡੇ ਨਾਲ। ਆ ਜੀ ਸਕੂਟਰੀ, ਇਹ ਗੁਰੂ ਘਰ ਆਉਣ ਨੂੰ, ਜਾਣ ਨੂੰ ਜਾਂ ਕੋਈ ਨਿੱਕੇ ਨਿੱਕੇ ਕੰਮਾਂ ਵਾਸਤੇ ਇਹ ਆਪਾਂ ਨੂੰ ਬਖਸ਼ੀ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਮਹਾਰਾਜ ਨੇ। ਆਹ ਗੁਰਦੁਆਰਾ ਸਾਹਿਬ ਆ ਗਿਆ ਜੀ, ਜੁੜੇ ਰਹੋ ਸਾਡੇ ਨਾਲ ਜੀ। ਸਮਰ ਨੂੰ ਅੱਜ ਹੋ ਗਿਆ ਵੀ ਜ਼ੁਕਾਮ, ਇਹਦਾ ਸਾ ਕੰਡਮ। ਕੀ ਕਰਦਾ ਹੈਂ? ਰੋਈ ਜਾਨਾ? ਨੰਗੇ ਸਿਰ ਚਾਹ ਨਹੀਂ ਪੀਂਦੇ ਤੇ ਪਤਾ ਨਹੀਂ ਤੈਨੂੰ? ਪਤਾ ਨਹੀਂ ਨੰਗੇ ਸਿਰ ਚਾਹ ਨਹੀਂ ਪੀਂਦੇ? ਸਰਬੱਤ, ਨੰਗੇ ਸਿਰ ਚਾਹ ਪੀਣੀ ਹੁੰਦੀ ਹੈ? ਹੈਂ? ਫੇਰ ਹਾਂ ਬੱਲੀ, ਹਾਂ ਬੱਲੀ ਇਸ ਕੀ। ਚਾਹ ਨਾਲ ਪਰੌਂਠਾ ਆ ਗਿਆ ਜੀ, ਛਕ ਲਓ। ਬੱਚੇ ਤਿਆਰ ਹੋ ਰਹੇ ਆ। ਸਰਬੱਤ ਕੌਰ ਚਾਹ ਪੀ ਜਾਂਦੀ ਹੈ ਕੰਬਲ ਚ ਲੁੱਕ ਕੇ। ਦੇਖੋ ਗਰਮੀ ਦੇ ਦਿਨਾਂ 'ਚ ਕੰਬਲ 'ਚ ਬੈਠੇ ਵੇ, ਬਾਹਲੀ ਠੰਡ ਲੱਗਦੀ ਤੈਨੂੰ? ਹੋਰ ਠੀਕ ਠਾਕ ਹੋ ਸਾਰੇ? ਦਿਨ ਬਹੁਤ ਚੜ੍ਹ ਗਿਆ। ਪਰੌਂਠਾ ਖਾ ਕੇ ਘੁੰਮ ਕੇ ਆਇਆ 1.5 ਕਿਲੋਮੀਟਰ ਅੱਡੇ ਤੀਕਰ, ਡੇਢ ਜਾਣਾ ਡੇਢ ਆਉਣਾ, 3 ਕਿਲੋਮੀਟਰ ਹੋ ਗਿਆ। 3 ਕਿਲੋਮੀਟਰ ਹੁਣ ਤੁਰ ਕੇ ਆਇਆ। ਗਰਮੀ ਬਹੁਤ ਆ ਅੱਜ। ਆ ਬਾਹਰ ਕੂਲਰ ਲੱਗਿਆ, ਇੱਥੇ ਆਨੰਦ ਲਈਦੇ ਆ ਬਹਿ ਕੇ। ਤੇ ਗਰਮੀ ਬਹੁਤ ਆ ਅੱਜ, ਟਾਈਮ ਨਾਲ ਹੀ ਚੜ੍ਹ ਗਿਆ।
ਇੱਧਰੋਂ ਇੱਧਰ ਆ ਵੇਖੋ, ਮਿੱਟੀ ਬਹੁਤ ਢੋਂਦੇ ਆ ਭੈਣ। ਮਿੱਟੀ, ਮਿੱਟੀ, ਮਿੱਟੀ ਦਾ ਹੀ ਕੰਮ ਆ ਸਾਰਾ। ਲੱਗ ਗਿਆ ਜ਼ੋਰ ਆਸ਼ੇ ਦਾ, ਬਹੁਤ ਖਿੱਚਦਾ ਮਿੱਟੀ। ਮਿੱਟੀ, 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 ਹਰ ਪਾਸੇ ਮਿੱਟੀ, ਮਿੱਟੀ। ਕੱਢਤੀ ਝਾੜੂ। ਸੋ ਦੋਸਤੋ, ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ, ਕਾਰ ਸੇਵਾ ਚੱਲ ਰਹੀ ਹੈ, ਡਿਜ਼ਾਈਨ ਬਣ ਰਹੇ ਆ ਪੀਓਪੀ ਦੇ ਗੁਰਦੁਆਰਾ ਸਾਹਿਬ। ਆ ਕੱਲ੍ਹ ਕਰਕੇ ਗਏ ਆ, ਅੱਜ ਆ ਕੱਲ੍ਹ ਕਰਕੇ ਗਏ ਆ। ਗੁਰਦੁਆਰੇ ਆਏ ਸੀ ਗੇੜਾ ਮਾਰਨ। ਆ ਪੁਰਾਣਾ ਹਾਲ ਹੈ। 1990 ਤੋਂ ਪਹਿਲਾਂ ਦਾ ਬਣਿਆ ਹੋਇਆ ਹੈ, 1995 96 ਤੋਂ ਪਹਿਲਾਂ ਦਾ। ਆਹ 2017 ਚ ਬਣਾਇਆ। ਆਹ 2024 ਚ ਨੀਂਹ ਰੱਖੀ ਹੈ ਇਸ ਹਾਲ ਦੀ। ਇਹ 2024 ਚ ਨੀਂਹ ਰੱਖੀ ਹੈ ਤੇ ਹੁਣ ਸੱਤਵਾਂ ਮਹੀਨਾ ਚੱਲ ਰਿਹਾ। ਮਹੀਨਿਆਂ 'ਚ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ ਤੇ ਇੱਥੇ ਤੱਕ ਪਹੁੰਚ ਗਿਆ। ਹੁਣ ਪੀਓਪੀ ਡਿਜ਼ਾਈਨ ਬਣ ਰਹੇ ਅੰਦਰ, ਉਸ ਤੋਂ ਬਾਅਦ ਪੁੱਟੀ, ਪ੍ਰਾਈਮਰ, ਰੰਗ, ਥੱਲੇ ਫਰਸ਼ ਤੇ ਉਸ ਤੋਂ ਬਾਅਦ ਗੇਟ, ਉਸ ਤੋਂ ਬਾਅਦ ਦਰਬਾਰ ਸਾਹਿਬ ਤਿਆਰ ਹੋ ਜਾਣਾ। ਆਹ ਸਾਈਡ ਤੋਂ ਜੀ ਗੁਰਦੁਆਰਾ ਸਾਹਿਬ 24F ਦਾ।
ਸੋ ਗੁਰਦੁਆਰੇ ਆ ਕੇ ਦੁਪਹਿਰੇ ਸੌਂ ਗਏ ਸੀ, ਰੈਸਟ ਕੀਤੀ ਆ ਤੇ ਹੁਣ ਹੋ ਗਿਆ ਟਾਈਮ 3:30, 3:30 ਹੋ ਗਿਆ। ਹੁਣ ਚੱਲਦੇ ਆ ਮੰਡੀ, ਸਮਰ ਦੀ ਗੱਤਕਾ ਕਲਾਸ। ਮੰਮੀ ਪਾਪਾ ਕਾ ਲਾਡਲਾ ਬੇਟਾ ਤਿਆਰ ਹੈ?
ਹਾਂਜੀ।
ਹਾਂ ਵੀ, ਦਮਾਲਾ ਬੰਨ੍ਹ ਲਿਆ?
ਹਾਂਜੀ।
ਦਿਖਾ ਇੱਧਰ, ਕਿਵੇਂ ਲੱਗਿਆ ਜੀ ਦਮਾਲਾ ਇਹਦਾ? ਜ਼ਰੂਰ ਦੱਸਿਓ। ਆਪੇ ਬੰਨ੍ਹਦਾ। ਦਮਾਲਾ ਨਹੀਂ ਬੰਨ੍ਹਿਆ ਅੱਜ, ਗੋਲ ਬੰਨੀ ਪੱਗ
ਗੋਲੀ ਬੰਦਾ ਦੋ ਬੰਦਾ ਹੀ ਕੱਟ
ਹੈ। ਇੱਧਰ ਸਰਬੱਤ ਤੁਹਾਨੂੰ ਹੁਣ ਕੋਈ ਕਲਾਕਾਰੀ ਦਿਖਾਊਗੀ। ਕੀ ਦਿਖਾਉਣੀ ਹੈ ਬੋਲ, ਦੱਸ ਕੀ ਕਲਾਕਾਰੀ ਦਿਖਾਉਣੀ ਹੈ, ਦਿਖਾ।
ਕੋਟ।
ਅੱਛਾ, ਕੋਟ ਬਣਾਉਣਾ। ਅੱਛਾ, ਕੋਟ ਬਣ ਗਿਆ। ਵਾਹ ਜੀ ਵਾਹ, ਬਹੁਤ ਸੋਹਣਾ ਕੋਟ ਬਣਾਇਆ। ਕੋਟ ਆ ਕਾਲਰ ਹੈ ਨਾ, ਬਾਹਾਂ, ਠੀਕ ਹੈ, ਸ਼ਾਬਾਸ਼। ਸੋ ਹੁਣ ਦਮਾਲਾ ਸਜਾ ਕੇ ਬਿਲਕੁਲ ਤਿਆਰ ਆ। ਹੁਣ ਅੱਜ ਆਪਾਂ ਚੱਲਦੇ ਆ ਮੰਡੀ। ਸੋ ਅੱਜ ਆਪਾਂ ਚੱਲਦੇ ਆ ਕਾਲੀ ਘੋੜੀ ਤੇ। ਕਾਲੀ ਘੋੜੀ ਸਾਡੀ ਆ ਖੜੀ, ਇਹਦੇ ਤੇ ਚੱਲਾਂਗੇ ਮੰਡੀ, ਮੰਡੀ ਕੇਸਰੀ ਸਿੰਘਪੁਰ। ਨਾਨਕ ਸਿੰਘ ਵੀ ਆ ਗਿਆ ਬਈ।
ਖਾਲਸਾ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਸਮਰ ਨਾਲ ਗੱਤਕਾ ਕਲਾਸ ਲਾਉਂਦਾ। ਚੱਲੀਏ?
ਚਲੋ ਜੀ।
ਰੈਡੀ ਆ?
ਹਾਂਜੀ।
ਸ੍ਰੀ ਸਾਹਿਬ। ਸੋ ਮੰਡੀ ਜਾ ਰਹੀ ਸੀ, ਮੌਸਮ ਬਹੁਤ ਸੋਹਣਾ ਬਣਿਆ ਹੋਇਆ ਹੈ। ਇੱਧਰ ਡਿੱਗੀ, ਇੱਧਰ ਬਾਗ ਹੈ, ਆ ਰੋਡ ਜਾ ਰਹੀ ਹੈ ਕੇਸਰੀ ਸਿੰਘਪੁਰ ਵੱਲ ਨੂੰ। ਠੀਕ ਹੈ ਸਮਰ, ਕਿਵੇਂ ਲੱਗਦਾ?
ਹਾਂਜੀ।
ਵਧੀਆ ਜੀ।
ਬਹੁਤ ਵਧੀਆ। ਮੌਸਮ ਬਹੁਤ ਸੋਹਣਾ ਜੀ। ਤੇ ਸ੍ਰੀ ਸਾਹਿਬ ਅਸੀਂ ਨਾਲ ਰੱਖਦੇ ਨੇ ਸ਼ਸਤਰ। ਅੱਜ ਟਾਈਮ ਇਹੋ ਜਿਹਾ ਆ ਗਿਆ ਵੀ ਸ਼ਸਤਰ ਨਾਲ ਜ਼ਰੂਰੀ ਹੈ। ਸ਼ਸਤਰ ਤੋਂ ਬਿਨਾਂ ਬੰਦਾ ਭੇੜ ਹੈ, ਕੋਈ ਵੀ ਹੱਕ ਕੇ ਲਿਜਾ ਸਕਦਾ। ਜੇ ਸ਼ਸਤਰ ਕੋਲੇ ਹੈ ਤੇ ਅਗਲਾ ਹਰੇਕ ਡਰਦਾ। ਇਹ ਸ਼ਸਤਰ ਮਾੜੇ ਨਾਲ ਖੜਨ ਵਾਸਤੇ ਹੈ, ਆਪਦੀ ਰੱਖਿਆ ਵਾਸਤੇ ਹੈ। ਜਿਹਦੇ ਨਾਲ ਧੱਕਾ ਹੋ ਰਿਹਾ, ਉਹਦੀ ਸਹਾਇਤਾ ਕਰਨ ਵਾਸਤੇ ਸ਼ਸਤਰ ਸਾਥ ਦਿੰਦਾ ਹੈ। ਇਹ ਸਾਡੇ ਪੀਰ ਹੈ। ਆਜੋ ਵੀ। ਸੋ ਬੱਚਿਆਂ ਦੀ ਗੱਤਕਾ ਕਲਾਸ ਲੱਗ ਰਹੀ ਹੈ। ਚਲੋ ਕੋਈ ਦਿਖਾਓ ਜ਼ੋਰ। ਇਹ ਵਿਸ਼ਵਜੀਤ ਸਿੰਘ ਉਸਤਾਦ ਜੀ ਬੱਚਿਆਂ ਦੇ। ਇੱਕ ਕਰਨਦੀਪ ਸਿੰਘ, ਹਾਂ, ਗੱਤਕਾ ਖੇਡਦਾ ਬਈ। ਓਹ, ਚੇਲੇ ਨੇ ਉਸਤਾਦ ਕੁੱਟਤਾ ਸੀ। ਹਾਂਜੀ, ਇਹ ਸਾਡੇ ਵੀਰ ਹੈ ਵਿਸ਼ਵਜੀਤ ਸਿੰਘ, ਮੰਡੀ ਕੇਸਰੀ ਸਿੰਘਪੁਰ ਤੋਂ, ਤੇ ਇਹ ਬੱਚਿਆਂ ਨੂੰ ਗੱਤਕਾ ਸਿਖਾਉਂਦੇ ਆ। ਤੇ ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ ਵੀ ਕਿੱਥੋਂ ਸਿੱਖਿਆ, ਕਿਵੇਂ ਇਧਰਲੇ ਪਾਸੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂਜੀ, ਦੱਸੋ ਵੀ ਕਿੱਥੋਂ ਸਿੱਖੇ ਤੁਸੀਂ ਗੱਤਕਾ ਥੋੜਾ ਜਿਹਾ?
ਫਤਿਹ ਜੀ। ਅਸੀਂ ਸਿੱਖਿਆ ਜੀ ਉਸਤਾਦ ਸਿਮਰਜੀਤ ਸਿੰਘ ਜੀ ਆਠੇ ਵਾਲੇ ਨਿਹੰਗ।
ਅੱਛਾ।
ਜੋ ਕਿ ਬਾਬਾ ਬਲਵੀਰ ਸਿੰਘ ਜੀ ਆਠੇ ਵਾਲੇ ਨਿਹੰਗ ਜੀ, ਉਹਨਾਂ ਦੇ ਦਲ ਆ ਜੀ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ।
ਠੀਕ ਹੈ।
ਦਸ਼ਮੇਸ਼ ਤਰਨਾ ਦਲ, ਉਹਨਾਂ ਦੇ ਵੱਡੇ ਭੁਜੰਗੀ ਹੈ ਜੀ ਜੋ ਸਿਮਰਨਜੀਤ ਸਿੰਘ, ਉਹ ਸਾਡੇ ਉਸਤਾਦ ਹੈ ਜੀ। ਅਸੀਂ ਉਹਨਾਂ ਤੋਂ ਸ਼ਸਤਰ ਵਿੱਦਿਆ ਦੀ ਦਾਤ ਪ੍ਰਾਪਤ ਕੀਤੀ ਹੈ ਜੀ। ਹੁਣ ਅਸੀਂ ਮੰਡੀ ਕੇਸਰੀ ਸਿੰਘਪੁਰ ਦੇ ਵਿੱਚ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਚਲਾ ਰਹੇ ਹਾਂ ਜੀ। ਜਿਸ ਵੀ ਵੀਰ ਨੇ ਜਾਂ ਭੈਣ ਨੇ ਗੱਤਕਾ ਸਿੱਖਣਾ ਹੋਇਆ, ਸਾਡੇ ਨਾਲ ਕੰਟੈਕਟ ਕਰੋ ਜੀ। ਸਾਰੇ ਬਾਬਾ ਜੀ ਨਾਲ ਵੀ ਤੁਸੀਂ ਮਿਲ ਸਕਦੇ ਆ। ਇੱਥੇ ਬਹੁਤ ਬੱਚੇ ਹੋਰ ਵੀ ਗੱਤਕਾ ਸਿੱਖਦੇ ਆ ਜੀ। ਜਿਨ੍ਹਾਂ ਨੇ ਵੀ ਗੱਤਕਾ ਸਿੱਖਣਾ ਹੋਵੇ, ਕੇਸਰੀ ਸਿੰਘਪੁਰ ਗੁਰਦੁਆਰਾ ਸਿੰਘ ਸਭਾ ਨਿੰਮ ਵਾਲਾ ਚੌਂਕ ਵਿਖੇ ਤੁਸੀਂ ਕਲਾਸ ਲਾ ਸਕਦੇ ਹੋ ਜੀ।
ਸੋ ਜਿਹਨੇ ਵੀ ਗੱਤਕਾ ਸਿੱਖਣਾ ਹੋਵੇ, ਉਹ ਵੀਰ ਵਿਸ਼ਵਜੀਤ ਸਿੰਘ ਤੋਂ ਸਿੱਖ ਸਕਦਾ ਹੈ। ਸ਼ਸਤਰ ਵੀ ਹੈ ਤੇ ਆਹ ਦੇਖੋ ਬੱਚੇ ਸਿੱਖ ਰਹੇ ਆ। ਅਸੀਂ ਡੇਲੀ ਆਈਦਾ ਕਲਾਸ ਲਾਉਣ। ਨਾਨਕ ਸਿੰਘ ਵੀ ਆਪਣੇ ਜ਼ੋਰ ਦਿਖਾ ਰਿਹਾ। ਡੰਡਾ ਨਾ ਮਾਰੀਂ ਫੋਨ ਤੇ ਕਿਤੇ। ਇਧਰ ਸਮਰਦੀਪ ਸਿੰਘ, ਸਰਬੱਤ ਕੌਰ ਵੀ ਆਉਂਦੀ ਹੈ ਅਜੇ ਬੱਚਾ ਇਹ। ਸਰਬੱਤ ਭੱਜ ਭੱਜ ਕੇ ਉਹ ਪਾ ਕੇ ਦਿਖਾ ਤੂੰ, ਪੈਂਤਰਾ ਪਾ ਕੇ ਦਿਖਾ। ਇਹ ਹੈ ਰੋਸ਼ਨ ਪ੍ਰਿੰਸ, ਹੁਣ ਤੁਹਾਨੂੰ ਪੈਂਤਰਾ ਕੱਢ ਕੇ ਦਿਖਾਊਗਾ। ਜਾ ਵੀ ਪੈਂਤਰਾ ਕੱਢ ਕੇ ਦਿਖਾ। ਵਾਹਿ ਖਾਲਸਾ ਫਤਿਹ। ਪੈਂਤਰਾ ਕੱਢ ਕੇ ਦਿਖਾ। ਪੈਂਤਰਾ ਕੱਢ ਕੇ ਦਿਖਾਉਣਗੇ ਵੀ ਸਿੰਘ ਹੁਣ ਤੁਹਾਨੂੰ। ਚਲੋ ਵੀ, ਇਹਨੂੰ ਕਹਿੰਦੇ ਜੀ ਪੈਂਤਰਾ ਕੱਢਣਾ। ਸ਼ਸਤਰ ਵਿੱਦਿਆ ਦੇ ਵਿੱਚ ਪੈਂਤਰਾ ਕੱਢਣਾ ਹੁੰਦਾ ਜੀ। ਸ਼ਸਤਰਾਂ ਨੂੰ ਸਲਾਮੀ, ਸ਼ਸਤਰਾਂ ਨੂੰ ਨਮਸਕਾਰ ਕਰਨੀ। ਇਹ ਹੈ ਜੀ ਸਾਡਾ ਸ਼ਸਤਰ ਵਿੱਦਿਆ, ਗੱਤਕਾ ਖੇਡ ਰਹੇ ਸਿੰਘ। ਦੇਖੋ ਤੁਸੀਂ, ਹਾਂ।
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲੋਂ ਬਖਸ਼ੀ ਹੋਈ ਗੱਤਕੇ ਦੀ ਦਾਤ।
ਟੇਕ ਫਤਿਹਨਾਮਾ। Players ready, fight. Double point, single point, hold. Baba ji ਅਸੀਂ ਖੇਡੇ।
ਗੁਰਮੁਖ ਪਿਆਰਿਓ, ਆਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਵੀ ਜਿਹੜਾ ਉੱਚਾ ਕਰਕੇ ਦਮਾਲਾ ਬੰਨ੍ਹਿਆ ਜਾਂਦਾ ਹੈ, ਇਹ ਹੁੰਦਾ ਵੀ ਜੰਗ ਦੇ ਵਿੱਚ ਕੋਈ ਸ਼ਸਤਰ ਵਾਰ ਕਰੇ ਕੋਈ ਤੇ ਵੱਜੇ ਨਾ, ਕੜੇ ਪਾਏ ਜਾਂਦੇ ਉੱਤੇ, ਹਨਾ ਵਿਸ਼ਵਜੀਤ?
ਹਾਂਜੀ,
ਉਹ ਵੀ ਇਸੇ ਵਾਸਤੇ ਵੀ ਕੋਈ ਸ੍ਰੀ ਸਾਹਿਬ ਦਾ ਵਾਰ ਕਰੇ, ਹਾਂ, ਕੋਈ ਡਾਂਗ ਦਾ ਵਾਰ ਕਰੇ ਤੇ ਉਹ ਸਿਰ ਤੇ ਨਾ ਸੱਟ ਵੱਜੇ।
ਉਹਨਾਂ ਨਾਲ ਵੀ ਆਪਾਂ ਵਾਰ ਕਰ ਸਕਦੇ ਹਾਂ। ਕੋਈ ਵੀ ਸ਼ਸਤਰ ਨਾ ਹੋਵੇ, ਕੜੇ ਤੇ ਵੀ ਆਪਾਂ ਵਾਰ ਕਰ।
ਆਹ ਦਮਾਲਾ ਉੱਚਾ ਕਰਕੇ ਇਸੇ ਕਰਕੇ ਬੰਨ੍ਹਿਆ ਜਾਂਦਾ।
ਮੈਂ ਕਿਹਾ ਕੋਈ ਵੀ ਮਤਲਬ ਆਪਣੇ ਕੋਲ ਸ਼ਸਤਰ ਨਾ ਹੋਵੇ, ਦਮਾਲੇ ਤੇ ਕੜਾ ਲੱਗਿਆ ਹੋਵੇ, ਉਹਦੇ ਨਾਲ ਵੀ ਆਪਾਂ ਵਾਰ ਕਰ ਸਕਦੇ ਹਾਂ ਉਹ ਵੀ।
ਹਾਂ ਬਿਲਕੁਲ, ਉਹ ਵੀ ਸ਼ਸਤਰ ਹੈ ਇੱਕ।
ਹਾਂਜੀ,
ਆ ਗੁੱਟ 'ਚ ਪਾਇਆ ਕੜਾ ਵੀ ਸ਼ਸਤਰ ਹੈ ਨਾ।
ਹਰ ਇੱਕ ਚੀਜ਼ ਨਿਹੰਗ ਸਿੰਘ ਦੇ ਸ਼ਸਤਰ ਹੁੰਦੀ, ਕਮਰ ਕੱਸਾ ਲਾ ਲਓ, ਚਾਹੇ ਦਮਾਲਾ ਲਾ ਲਓ।
ਬਿਲਕੁਲ ਬਿਲਕੁਲ।
ਤੁਸੀਂ ਵੇਖਿਆ ਹੀ ਆ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ, ਉਹਨਾਂ ਨੇ ਜਿਹੜਾ ਗਾਣਾ ਕੱਢਿਆ, ਟੋਪੀ ਭਾਵੇਂ ਸੋਨੇ ਦੀ ਲਾ ਲਓ, ਪੱਗ ਦਾ ਮੁਕਾਬਲਾ ਨਹੀਂ, ਪੱਗ ਨਾਲ ਬਚਾਇਆ।
ਹਾਂ। ਆਓ ਪੱਗ ਨਾਲ ਬੰਦਾ ਬਚਾਇਆ ਉਹਨਾਂ ਨੇ, ਹਾਂ ਦਮਾਲੇ ਨਾਲ। ਸਹੀ ਹੈ, ਸਹੀ ਹੈ, ਬਿਲਕੁਲ ਬਈ। ਇਹ ਵੀ ਜਾਣਕਾਰੀ ਹੈ ਵੀ ਅੱਜ ਮਿਲ ਗਈ, ਤੁਹਾਡੇ ਨਾਲ ਵੀ ਸ਼ੇਅਰ ਕੀਤੀ ਹੈ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ, ਹੁਣ ਚੱਲਦੇ ਹਾਂ ਘਰੇ। ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕੱਲ੍ਹ ਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਗਲਤੀ ਭੁੱਲ ਮਾਫ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।